ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਪਿਛਲੇ ਦਿਨੀ ਇੱਕ ਜਿਹੜਾ ਸੰਗਰੂਰ ਦੇ ਵਿੱਚ ਸਾਡੇ ਵਕੀਲ ਭਰਾਵਾਂ ਦੇ ਵੱਲੋਂ ਇੱਕ ਜਿਹੜਾ ਧਰਨਾ ਦਿੱਤਾ ਗਿਆ ਸੀ, ਮੁਜ਼ਾਹਰਾ ਕੀਤਾ ਗਿਆ ਸੀਗਾ। ਸੋ ਉਸ ਦੇ ਬਾਰੇ ਮੈਂ ਵੈਸੇ ਪ੍ਰੈਸ ਨੂੰ ਮੈਂ ਆਪਣਾ ਜਿਹੜਾ ਵਰਜਨ ਉਹ ਰੱਖ ਦਿੱਤਾ ਸੀ, ਤੇ ਪਰ ਉਸ ਦੇ ਵਿੱਚ ਕਿਉਂਕਿ ਇਹ ਮਸਲਾ ਇੱਕ ਦੀਵਾਰ ਦਾ ਹੈਗਾ ਤੇ ਮੁਹੱਲੇ ਦਾ ਮਸਲਾ ਸੀਗਾ, ਉਹਦੇ ਬਾਰੇ ਅਸੀਂ ਜਿਹੜਾ ਇਕੱਤਰ ਹੋਏ ਹਾਂ। ਇਹ ਸੰਗਰੂਰ ਦੇ ਵਿੱਚ ਇਹ ਕਲੋਨੀ ਹੈਗੀ ਆ, ਨਿਊ ਫਰੈਂਡਸ ਕਲੋਨੀ, ਗਲੀ ਨੰਬਰ ਜਿਹੜਾ 7 ਹੈਗਾ। ਤੇ ਆਪਾਂ ਪਿੱਛੇ ਦੇਖ ਰਹੇ ਹਾਂ ਜਿਹੜੀ ਦੀਵਾਰ ਹੈ, ਤੇ ਇਸ ਮੁਹੱਲੇ ਦੇ ਵਿੱਚ ਅਗਸਤ 2022 ਤੋਂ ਮੈਂ ਉਰੇ ਰੈਂਟ ਤੇ ਜਿਹੜਾ ਰਹਿ ਰਹੀ ਹਾਂ। ਤੇ ਤਕਰੀਬਨ ਜਦੋਂ ਸਵੇਰੇ ਉੱਠੀਦਾ ਤਾਂ ਸੈਰ ਕਰੀਦੀ ਆ, ਤੇ ਹਰ ਰੋਜ਼ ਇੱਥੇ ਦੇਖਦੇ ਆ ਪਿਛਲੇ 3 3.5 ਸਾਲ ਤੋਂ ਤਾਂ ਉਰੇ ਸੈਰ ਕਰੀਦੀ ਆ, ਤੇ ਦੀਵਾਰ ਜਿਹੜੀ ਇੱਥੇ ਐਸਟੇਜ ਹੁੰਦੀ ਸੀ, ਤੇ ਇਹਦੇ ਜਸਟ ਪਿਛਲੇ ਪਾਸੇ ਇੱਕ ਜਿਹੜਾ ਤਿਕੋਣਾ ਜਿਹਾ ਪਲਾਟ ਹੈਗਾ, ਉਹਦੀ ਕਿਸੇ ਨੇ ਰਜਿਸਟਰੀ ਕਰਾਈ ਹੈ, ਤੇ ਰਜਿਸਟਰੀ ਵੀ ਉਹ ਡਿਗਰੀ ਹੋਈ ਆ, ਕੋਰਟ ਦੇ ਥਰੂ ਹੋਈ ਹੈ, ਤੇ ਨਾਰਮਲ ਰਜਿਸਟਰੀ ਨਹੀਂ ਉਹਦੀ ਹੋਈ ਹੈਗੀ। ਤੇ ਉਹ ਰਜਿਸਟਰੀ ਤੋਂ ਬਾਅਦ ਜਿਹੜਾ ਜਦੋਂ ਉਸ ਬੰਦੇ ਨੇ ਇੱਥੋਂ ਕੰਸਟਰਕਸ਼ਨ ਸ਼ੁਰੂ ਕੀਤੀ ਤਾਂ ਇਹ ਦੀਵਾਰ ਜਿਹੜੀ ਉਹ ਤੋੜ ਲਈ ਗਈ ਆਪਣੇ ਆਪ ਹੀ। ਉਸ ਤੋਂ ਬਾਅਦ ਮੇਰੇ ਕੋਲ ਐਤਵਾਰ ਦਾ ਦਿਨ ਸੀਗਾ ਲਾਸਟ ਸੰਡੇ, ਤੇ ਰਾਤ ਨੂੰ ਜਦੋਂ ਮੈਂ 17 ਤਰੀਕ ਨੂੰ ਜਦੋਂ ਮੈਂ ਰਾਤ ਨੂੰ ਘਰੇ ਆਈ ਤਾਂ ਮੇਰੇ ਕੋਲ ਸਾਰਾ ਮੁਹੱਲਾ ਤਕਰੀਬਨ ਇਕੱਠੇ ਹੋ ਕੇ ਆ ਗਏ। ਮੈਂ ਹਾਲਾਂਕਿ ਮੇਰਾ ਸੰਡੇ ਬਹੁਤ ਹੈਵੀ ਸੀ, ਮੈਂ ਮੁੰਡਿਆਂ ਨੂੰ ਕਿਹਾ, ਮੈਂ ਕਿਹਾ ਕਹਿ ਦਿਓ ਮੁਹੱਲੇ ਵਾਲਿਆਂ ਨੂੰ ਵੀ ਸਵੇਰੇ ਮੇਰੇ ਕੋਲ ਆ ਜਾਣਗੇ, ਵੀ ਮੈਂ ਹੁਣ ਕਾਫੀ ਟਾਇਰਡ ਆ। ਤੇ ਜਦੋਂ ਸਵੇਰੇ ਮੇਰੇ ਕੋਲ ਮੁਹੱਲੇ ਵਾਲੇ ਪਹੁੰਚੇ ਤਾਂ ਐਜ਼ ਆ ਮੈਂ ਇਸ ਹਲਕੇ ਦੀ ਨੁਮਾਇੰਦਗੀ ਕਰਨ ਲੱਗੇ ਐਜ਼ MLA, ਕਿਉਂਕਿ ਹਰ ਰੋਜ਼ ਸਵੇਰੇ ਸੰਗਤ ਆਉਂਦੀ ਆ ਤੇ ਆਪਣੇ ਕੰਮਾਂ ਦੇ ਲਈ ਜਿਨ੍ਹਾਂ ਨੂੰ ਕੋਈ ਦਿੱਕਤ ਹੁੰਦੀ ਆ। ਜਦੋਂ ਮੇਰੇ ਕੋਲ ਮੁਹੱਲਾ ਪਹੁੰਚਿਆ ਸਵੇਰੇ, ਮੰਡੇ ਦੀ ਗੱਲ ਹੈਗੀ ਆ, ਸੋਮਵਾਰ ਦੀ ਆ, ਮੈਂ ਨਾਰਮਲੀ ADC ਸਾਹਿਬ ਨੂੰ ਮੈਂ ਕਿਹਾ ਜੀ ਮੇਰੇ ਮੁਹੱਲੇ ਦੇ ਲੋਕ ਹੈਗੇ ਨੇ, ਤੁਹਾਡੇ ਕੋਲ ਆ ਰਹੇ ਨੇ, ਰਸਤੇ ਦਾ ਮਸਲਾ ਹੈਗਾ, ਤੁਸੀਂ ਇਹਨੂੰ ਚੈੱਕ ਕਰਾ ਲਓ ਵੀ ਉਹਨਾਂ ਨੂੰ ਰਸਤਾ ਬਣਦਾ ਜਾਂ ਨਹੀਂ ਬਣਦਾ ਹੈਗਾ, ਤੇ ਇਹਨਾਂ ਦੀ ਜਿਹੜੀ ਸੁਣਵਾਈ ਹੈ ਉਹਨੂੰ ਕਰ ਲਿਓ। ਤੇ ਇਹ ADC Amit ਬੈਂਬੀ ਨੇ, ਉਹਨਾਂ ਦੇ ਕੋਲ ਮੁਹੱਲੇ ਵਾਲੇ ਗਏ ਵੀ ਨੇ। ਤੇ ਉਸ ਦੌਰਾਨ ਸੋਮਵਾਰ ਤੋਂ ਬਾਅਦ ਮੰਗਲਵਾਰ ਦਾ ਦਿਨ ਆ ਗਿਆ। ਮੰਗਲਵਾਰ ਨੂੰ ਸਵੇਰੇ ਮੈਂ 8 ਵਜੇ ਆਪਣੇ ਪਰਿਵਾਰ ਸਮੇਤ ਮੈਂ ਰਾਜਸਥਾਨ ਸਾਲਾਸਰ ਸਾਹਿਬ ਮੈਂ ਮੱਥਾ ਟੇਕਣ ਲਈ ਜਦੋਂ ਗਈ, ਸਵੇਰੇ 8 ਵਜੇ ਮੈਂ ਘਰ ਤੋਂ ਨਿਕਲ ਗਈ ਸੀ। ਉਸ ਦੌਰਾਨ ਮੇਰੇ ਕੋਲ ਪ੍ਰਧਾਨ ਜੀ ਦਾ ਫੋਨ ਆਇਆ ਸੀਗਾ, ਜੋ ਬਾਰ ਕੌਂਸਲ ਸੰਗਰੂਰ ਦੇ ਪ੍ਰਧਾਨ ਨੇ ਸੁਖਜਿੰਦਰ ਢੀਂਡਸਾ ਜੀ।
ਕਿ MLA ਸਾਹਿਬ, ਅਸੀਂ ਸਾਡੇ ਇੱਕ ਵਕੀਲ ਦਾ ਮਸਲਾ ਹੈਗਾ ਦੀਵਾਰ ਦਾ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੇਰੇ ਕੋਲ ਮੁਹੱਲੇ ਵਾਲੇ ਵੀ ਆਏ ਸੀ, ਵੀ ਮੈਂ 2 ਦਿਨ ਦੇ ਲਈ ਮੈਂ ਬਾਹਰ ਹਾਂ, ਮੰਗਲਵਾਰ ਤੇ ਬੁੱਧਵਾਰ ਮੈਂ 2 ਦਿਨ ਬਾਹਰ ਹਾਂ, ਪ੍ਰਧਾਨ ਜੀ ਮੈਂ ਕੱਲ੍ਹ ਆ ਜਾਣਾ ਤੇ ਆਪਾਂ ਆ ਕੇ ਜਿਹੜੀ ਇਹ 'ਤੇ ਗੱਲ ਕਰ ਲੈਂਦੇ ਹਾਂ। ਬੁੱਧਵਾਰ ਨੂੰ ਸ਼ਾਮ ਨੂੰ ਮੈਂ ਜਦੋਂ 5 ਕੁ ਵਜੇ, ਮੈਂ 4:45 ਘਰੇ ਆਈ ਹਾਂ ਤੇ ਮੈਨੂੰ ਪ੍ਰਧਾਨ ਜੀ ਦਾ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਇਸ ਮਸਲੇ ਬਾਰੇ, ਉਹ ਕਾਫੀ ਹਾਈਪਰ ਸੀਗੇ ਤੇ ਕਾਫੀ ਉਸ ਚੀਜ਼ ਦੇ ਵਿੱਚ ਗੱਲ ਕਰ ਰਹੇ ਸੀ ਕਿ ਇੱਦਾਂ ਕਰਕੇ ਜਿਹੜਾ ਗਲੀ ਹੈ ਜਿਹੜੀ ਉਸ ਚੀਜ਼ ਨੂੰ ਕੀਤਾ ਗਿਆ। ਸੋ ਮੈਂ ਉਹਨਾਂ ਨੂੰ ਉਦੋਂ ਵੀ ਬੇਨਤੀ ਕੀਤੀ ਸੀ ਤੇ ਮੈਂ 2-3 ਵਾਰ ਬੇਨਤੀ ਕੀਤੀ ਉਹਨਾਂ ਨੂੰ, ਮੈਂ ਕਿਹਾ ਪ੍ਰਧਾਨ ਜੀ ਪਹਿਲਾਂ ਤਾਂ ਤੁਸੀਂ ਆਪਣਾ ਵੇ ਆਫ ਟਾਕ ਹੈ ਉਹਨੂੰ ਠੀਕ ਕਰੋ, ਮੈਨੂੰ ਲੋਕਾਂ ਨੇ ਚੁਣਿਆ ਤੇ ਉਸ ਤਰੀਕੇ ਨਾਲ ਤੁਸੀਂ ਮੇਰੇ ਨਾਲ ਗੱਲ ਜਿਹੜੀ ਰੱਖੋ। ਤੇ ਉਹ ਆਪਣੀ ਗੱਲ ਜਿਹੜੀ ਵਾਰ-ਵਾਰ ਆਪਣੀ ਹੀ ਗੱਲ ਰੱਖ ਰਹੇ ਸੀ ਤੇ ਮੇਰੇ ਵਾਲੀ ਗੱਲ ਵਾਲੇ ਪਾਸੇ ਉਹਨਾਂ ਦਾ ਕੋਈ ਧਿਆਨ ਹੀ ਨਹੀਂ ਸੀ। ਤੇ ਇਸ ਦੌਰਾਨ ਮੈਨੂੰ ਉਹਨਾਂ ਨੇ ਕਿਹਾ ਕਿ MLA ਸਾਹਿਬ ਅਸੀਂ ਤਾਂ ਜੀ ਨੋ ਵਰਕ ਕਰਨ ਲੱਗੇ ਹਾਂ ਤੇ ਤੁਹਾਡਾ ਨਾਮ ਲੈ ਕੇ ਅਸੀਂ ਇਸ ਚੀਜ਼ ਨੂੰ ਕਰਾਂਗੇ। ਮੈਂ ਕਿਹਾ ਜੀ ਦੇਖੋ, ਜੇ ਤੁਸੀਂ ਇਹਨੂੰ ਬੈਠ ਕੇ ਨਿਬੇੜਨਾ ਚਾਹੁੰਦੇ ਹੋ ਤਾਂ ਸਾਡੇ ਮੁਹੱਲੇ 'ਚੋਂ ਬੰਦੇ ਹੈਗੇ ਨੇ, ਉਹਨਾਂ ਨੂੰ ਨਾਲ ਲੈ ਲਓ, ਬੈਠ ਕੇ ਨਿਬੜ ਲਓ। ਪਰ ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਧਰਨਾ ਕਰਾਂਗੇ ਜਾਂ ਅਸੀਂ ਪ੍ਰੋਟੈਸਟ ਕਰਾਂਗੇ ਵੀ ਉਸ ਤਰੀਕੇ ਨਾਲ ਮਸਲਾ ਹੱਲ ਹੋਊਗਾ, ਮੈਂ ਕਿਹਾ ਵੀ ਇਸ ਤਰੀਕੇ ਨਾਲ ਤਾਂ ਮਸਲਾ ਹੱਲ ਹੋਣਾ ਨਹੀਂ, ਕਿਉਂਕਿ ਡਿਪਾਰਟਮੈਂਟ ਨੂੰ ਵੀ ਟਾਈਮ ਲੱਗੂਗਾ ਰਿਕਾਰਡ ਚੈੱਕ ਕਰਨ ਨੂੰ ਤੇ ਆਲਰੇਡੀ ਮੈਟਰ ਆ ਜਿਹੜਾ ਉਹ ਕੋਰਟ ਦੇ ਵਿੱਚ ਸਟੇਟਸ ਕੋ ਹੈ। ਉਹਦੇ ਦੌਰਾਨ ਹੋਇਆ ਕੀ ਹੈ, ਸਟੇਟਸ ਕੋ 'ਚ ਜਿਹੜੀ ਪਹਿਲਾਂ ਉਹ ਦੀਵਾਰ ਢਾਹ ਲਈ ਗਈ ਹੈ, ਫਿਰ ਮੁਹੱਲੇ ਵਾਲਿਆਂ ਨੇ ਰਲ ਕੇ ਪਿੱਛੋਂ ਉਹਨੂੰ ਦੀਵਾਰ ਨੂੰ ਕੱਢ ਲਿਆ। ਚਲੋ ਮੈਂ ਕਹਿੰਦੀ ਇਹਨਾਂ ਨੇ ਦੀਵਾਰ ਇਹਨਾਂ ਨੇ ਕੱਢ ਲਈ ਉਸ ਚੀਜ਼ ਨੂੰ ਸਟੇਟਸ ਕੋ ਦੇ ਬਾਵਜੂਦ। ਇਹਨਾਂ ਨੂੰ ਸ਼ਾਇਦ ਲਾਅ ਨਾ ਪਤਾ ਹੋਵੇ, ਪਰ ਮੇਰੇ ਵਕੀਲ ਭਰਾ ਨੇ, ਉਹਨਾਂ ਨੂੰ ਤਾਂ ਲਾਅ ਦਾ ਪਤਾ, ਉਹਨਾਂ ਨੂੰ ਸਾਰੇ ਕਾਨੂੰਨਾਂ ਦਾ ਪਤਾ। ਜੇ ਮੁਹੱਲੇ ਦੇ ਵਿੱਚੋਂ ਕਿਸੇ ਨੇ ਕੋਈ ਦੀਵਾਰ ਉਹਨਾਂ ਦੀ ਤੋੜੀ ਹੋਈ ਨੂੰ ਦੁਬਾਰਾ ਸਟੇਟਸ ਕੋ ਦੇ ਦੌਰਾਨ ਕੱਢਿਆ ਵੀ ਆ ਤਾਂ ਕੰਟੈਂਪਟ ਪਾ ਲੈਂਦੇ, ਕੋਰਟ ਦੇ ਵਿੱਚ ਕੰਟੈਂਪਟ ਪੈ ਜਾਣੀ ਸੀਗੀ ਉਹ ਜਿਹੜਾ ਕੇਸ ਹੈਗਾ। ਤੇ ਉਹਨਾਂ ਨੇ ਕੀ ਕੀਤਾ, ਮੁਹੱਲੇ ਵਾਲਿਆਂ ਨੇ ਵੀ ਉਸ ਚੀਜ਼ ਦਾ ਕੰਧ ਤੋੜ ਉਹਨਾਂ ਦੀ ਬਣਾਈ ਹੋਈ ਤੋੜਤੀ ਤੇ ਬਣਾ ਲਈ ਇਹਨਾਂ ਨੇ ਦੁਬਾਰਾ। ਤੇ ਉਹਨਾਂ ਨੇ ਵਕੀਲ ਭਾਈਚਾਰਾ ਇਕੱਠਾ ਹੋ ਕੇ 7-8 ਗੱਡੀਆਂ ਦੇ ਵਿੱਚ ਆਏ ਤੇ ਆ ਕੇ ਇਹਨਾਂ ਦੀ ਮੁਹੱਲੇ ਦੀ ਕੱਢੀ ਹੋਈ ਕੰਧ ਨੂੰ ਉਹਨਾਂ ਨੇ ਦੁਬਾਰਾ ਉਹਨੂੰ ਢਾਤਾ। ਮਤਲਬ ਸਟੇਟਸ ਕੋ ਦੀ ਉਲੰਘਣਾ ਜਿਹੜੀ ਦੋਨੇ ਤਰ੍ਹਾਂ ਪਾਸੋਂ ਹੋਈ ਹੈ ਤੇ ਇਹ 'ਚ ਕਿੱਥੇ ਸਹੀ ਹੈ, ਇਹ ਇਹਨਾਂ ਨੂੰ ਲਾਅ ਦਾ ਨਹੀਂ ਪਤਾ, ਪਰ ਉਹਨਾਂ ਨੂੰ ਲਾਅ ਦਾ ਪਤਾ। ਸੋ ਇਹ ਚੀਜ਼ ਦਾ ਜਿਹੜਾ ਮਸਲਾ ਜਿਹੜਾ ਉਹ ਬਣ ਗਿਆ। ਇਹਦੇ 'ਚ ਮੇਰਾ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਮਕਸਦ ਹੋਵੇ ਨਾ, ਤਾਂ ਮੈਂ ਇੱਥੋਂ ਦੀ ਰੈਜ਼ੀਡੈਂਟ ਹਾਂ, ਮੈਂ ਸਿਰਫ ਇੱਕ ਕਿਰਾਏ 'ਤੇ ਰਹਿ ਰਹੀ ਹਾਂ। ਉਹ ਜਦੋਂ ਗਲੀ ਸ਼ੁਰੂ ਹੁੰਦੀ ਆ ਤਾਂ ਦੂਜੇ ਨੰਬਰ ਦਾ ਪਲੋਟ ਆ, ਜਿਹੜੀ ਕੋਠੀ ਬਣੀ ਹੋਈ ਆ ਉਹ ਪਲੋਟ ਆ, ਤੇ ਇੱਥੇ ਮੈਂ ਪਿਛਲੇ 3 3.5 ਸਾਲ ਤੋਂ ਜਿਹੜਾ ਰਹਿ ਰਹੀ ਹਾਂ ਤੇ ਨਾ ਮੇਰਾ ਕਿਸੇ ਪਲਾਟ ਦਾ ਕੋਈ ਮਸਲਾ, ਨਾ ਮੇਰੇ ਕਿਸੇ ਰਸਤੇ ਦਾ। ਤੇ ਰਹੀ ਗੱਲ ਇਹਨਾਂ ਦੀ ਆ, ਸੋ ਇਹਨਾਂ ਦਾ ਜਿਹੜਾ ਪੱਖ ਮੇਰੇ ਕੋਲ ਇਹ ਆਇਆ ਕਿ ਇਹ ਲੋਕ ਨੇ ਜਿਹੜੇ ਇਹਨਾਂ ਨੇ ਉਰੇ ਆ ਕੇ ਜਦੋਂ ਰਜਿਸਟਰੀਆਂ ਕਰਾਈਆਂ ਨੇ ਤਾਂ ਇਹ ਰਜਿਸਟਰੀਆਂ ਦੀਆਂ ਕਾਪੀਆਂ ਨੇ ਇਹਨਾਂ ਦੇ ਕੋਲ ਸਾਰੀਆਂ, ਇਹਨਾਂ ਨੂੰ ਬਕਾਇਦਾ ਇਹ ਕਹਿ ਕੇ ਵੇਚੀਆਂ ਗਈਆਂ, ਇਹ 'ਚ ਲਿਖਿਆ ਹੋਇਆ ਕਿ ਵੀ ਜਿਹੜਾ ਅੱਗੇ ਰਸਤਾ ਜਿਹੜਾ ਉਹ ਬੰਦ ਹੈ। ਤੇ ਇਹ ਇਹਨਾਂ ਕੋਲ 5-6 ਜਿਹੜੀਆਂ ਰਜਿਸਟਰੀਆਂ ਦੀਆਂ ਕਾਪੀਆਂ ਹੈਗੀਆਂ ਨੇ ਤੇ ਉਹ ਅਸੀਂ ਤੁਹਾਨੂੰ ਮੀਡੀਆ ਨੂੰ ਵੀ ਦੇ ਦੇਵਾਂਗੇ। ਤੇ ਇਹਨਾਂ ਦਾ ਪੱਖ ਇਹ ਹੈ ਕਿ ਰਸਤਾ ਜਿਹੜਾ ਬੰਦ ਹੈ, ਉਹ ਬੰਦੇ ਨੇ ਡਿਗਰੀ ਕਰਾ ਕੇ ਉਹ ਰਸਤਾ ਜਿਹੜਾ ਜ਼ਬਰਦਸਤੀ ਇੱਥੋਂ ਲੈਣਾ ਚਾਹੁੰਦਾ। ਮੈਂ ਕਹਿੰਦੀ ਹਾਂ ਵੀ ਕੌਣ ਸਹੀ ਹੈ ਕੌਣ ਗਲਤ ਹੈ, ਇਸ ਚੀਜ਼ ਦਾ ਫੈਸਲਾ ਦੋ ਚੀਜ਼ਾਂ ਨੇ, ਦੋ ਰਸਤੇ ਨੇ, ਪ੍ਰਸ਼ਾਸਨ ਹੈਗਾ ਜਾਂ ਕੋਰਟ ਹੈਗੀ ਆ। ਕੋਰਟ ਦੇ ਵਿੱਚ ਆਲਰੇਡੀ ਉਹ ਪਾਰਟੀ ਗਈ ਹੋਈ ਆ, ਉਹਦੇ 'ਚ ਸਟੇਟਸ ਕੋ ਸੀ। ਉਹ ਕੇਸ ਵੀ ਉਹ ਜਿਹੜਾ ਉਹ ਮੈਨੂੰ ਪਤਾ ਲੱਗਿਆ ਕਿ ਉਹ ਜਿਹੜਾ ਵਾਪਸ ਕਰਾ ਲਿਆ ਗਿਆ ਉਹਨਾਂ ਤੋਂ ਅੰਡਰ ਪ੍ਰੈਸ਼ਰ ਜਿਹੜਾ ਹੈਗਾ। ਤੇ ਇੱਕ ਕੇਸ ਜਿਹੜਾ ਇਹ ਸਾਡੇ ਨਾਲ ਬੈਠੇ ਨੇ ਈਸ਼ਵਰ ਦੱਤ ਜੀ ਦੇ ਵੱਲੋਂ ਜਿਹੜਾ ਕੇਸ ਪਿਆ ਹੋਇਆ, ਉਹ ਕੇਸ ਅੱਜ ਵੀ ਜਿਹੜਾ ਕੋਰਟ ਦੇ ਵਿੱਚ ਚੱਲ ਰਿਹਾ। ਤੇ ਦੂਜਾ ਹੈਗਾ ਪ੍ਰਸ਼ਾਸਨ ਦਾ। ਸੋ ਮੇਰੇ ਤੇ ਜਿਹੜੇ ਪਿਛਲੇ ਦਿਨੀ ਇਲਜ਼ਾਮ ਲੱਗੇ ਨੇ ਕਿ ਜੀ MLA ਦਾ ਇੰਟਰਸਟ ਹੈ ਜਾਂ MLA ਦੀ ਜਿਹੜੀ ਇੰਟਰਫੇਅਰੈਂਸ ਹੈਗੀ ਆ, ਉਹ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦੀ ਆ ਕਿ ਨਾ ਤਾਂ ਮੇਰਾ ਉਰੇ ਕੋਈ ਨਿੱਜੀ ਇੰਟਰਸਟ ਹੈ ਤੇ ਨਾ ਮੇਰੀ ਕੋਈ ਇੰਟਰਫੇਅਰੈਂਸ ਹੈਗੀ ਆ। ਐਜ਼ ਆ ਲੋਕਾਂ ਦੀ ਨੁਮਾਇੰਦਗੀ ਕਰਦੇ ਹੋਏ, ਐਜ਼ ਆ MLA, ਮੇਰੇ ਕੋਲ ਹਰ ਰੋਜ਼ ਪਬਲਿਕ ਇੱਥੇ ਆਉਂਦੀ ਹੈ ਤੇ ਮੇਰੇ ਮੁਹੱਲੇ ਦੇ ਲੋਕ ਵੀ ਆਏ ਇੱਥੇ। ਮੇਰਾ ਇੰਟਰਸਟ ਇੰਨਾ ਕੀ ਆ ਕਿ ਮੇਰੇ ਲੋਕ ਮੇਰੇ ਕੋਲ ਚੱਲ ਕੇ ਆਏ, ਕਿਸੇ ਨਾਲ ਕੋਈ ਧੱਕਾ ਨਾ ਹੋਵੇ ਤੇ ਪ੍ਰਸ਼ਾਸਨ ਉਹ ਤੇ ਰਿਪੋਰਟ ਦੇ ਦੂਗਾ। ਪ੍ਰਸ਼ਾਸਨ ਦੀ ਰਿਪੋਰਟ ਤੇ ਜੇ ਕਿਸੇ ਨੂੰ ਸਹਿਮਤੀ ਨਹੀਂ ਹੈਗੀ ਤਾਂ ਉਹ ਕੱਲ ਨੂੰ ਕੋਰਟ 'ਚ ਜਾ ਸਕਦੇ ਆ, ਕੋਰਟ ਹੈਗੀ ਆ। ਤੇ ਇਹ ਇੰਟਰਸਟ ਆ। ਜੇ ਇਹ ਉਹਨਾਂ ਦਾ ਇਹ ਕਹਿਣਾ ਕਿ MLA ਦਾ ਇੰਟਰਸਟ ਆ, ਤਾਂ ਬਿਲਕੁਲ ਮੇਰੇ ਵੋਟਰ ਨੇ ਮੈਨੂੰ ਵੋਟਾਂ ਪਾ ਕੇ ਇਹਨਾਂ ਲੋਕਾਂ ਨੇ ਚੁਣਿਆ ਤੇ ਇਹਨਾਂ ਦੇ ਹਿੱਤਾਂ ਦੀ ਰਾਖੀ ਕਰਨਾ ਮੇਰਾ ਫਰਜ਼ ਬਣਦਾ। ਮੈਂ ਕਿਸੇ ਦੇ ਲਈ ਇੱਕ ਪੱਖ ਤੋਂ ਮੈਂ ਜਿਹੜਾ ਇਸ ਚੀਜ਼ ਦੇ ਵਿੱਚ ਕੋਈ ਇੰਟਰਸਟ ਨਹੀਂ ਲਿਆ ਹੈਗਾ। ਤੇ ਦੂਸਰੀ ਚੀਜ਼, ਜੇ ਹੁਣ ਪ੍ਰਧਾਨ ਜੀ ਦੀ ਗੱਲ, ਕਿਉਂਕਿ ਮੈਂ ਇੰਟਰਵਿਊ ਸੁਣ ਰਹੀ ਸੀ, ਤਾਂ ਉਹ ਕਹਿ ਰਹੇ ਨੇ ਕਿ ਜੀ MLA ਦਾ ਇੰਟਰਸਟ ਆ। ਮੈਂ ਕਹਿੰਦੀ ਵੀ ਭਾਈ ਤੁਹਾਡਾ ਕੀ ਇੰਟਰਸਟ ਆ ਫਿਰ? ਤੁਸੀਂ ਇੱਕ ਨਿੱਜੀ ਪਲਾਟ ਦੇ, ਇੱਕ ਨਿੱਜੀ ਰਸਤੇ ਦੇ ਮਸਲੇ ਨੂੰ MLA versus ਬਾਰ ਐਸੋਸੀਏਸ਼ਨ ਦਾ ਜਿਹੜਾ ਮੁੱਦਾ ਬਣਾਇਆ, ਤੁਹਾਡਾ ਕੀ ਇੰਟਰਸਟ ਹੈ ਇਸ ਚੀਜ਼ ਨੂੰ ਲੈ ਕੇ? ਤੁਹਾਡਾ ਇੰਟਰਸਟ ਵੀ ਇਹੀ ਹੈ ਨਾ ਵੀ ਤੁਸੀਂ ਇਲੈਕਸ਼ਨਾਂ ਲੜਨੀਆਂ ਨੇ, ਕਿਉਂਕਿ ਬਾਰ ਦੀਆਂ ਇਲੈਕਸ਼ਨਾਂ ਨੇੜੇ ਆ ਗਈਆਂ ਨੇ। ਤੁਸੀਂ ਬਾਰ ਦੀਆਂ ਇਲੈਕਸ਼ਨਾਂ ਲੜਨੀਆਂ ਨੇ ਤੇ ਤੁਸੀਂ ਬਾਰ ਦਾ ਤੁਹਾਡਾ ਮੈਂਬਰ ਆ ਤੁਸੀਂ, ਮੈਂ ਵੀ ਬਾਰ ਦੀ ਮੈਂਬਰ ਆ, ਮੈਂ ਵੀ ਰਿਸਪੈਕਟ ਕਰਦੀ ਹਾਂ ਬਾਰ ਦੀ। ਤੇ ਤੁਹਾਡਾ ਇੰਟਰਸਟ ਵੀ ਇਹੀ ਹੈ ਵੀ ਤੁਸੀਂ ਆਪਣੀ ਵੋਟ ਦਾ ਜਿਹੜਾ ਉਹ ਕਰ ਰਹੇ ਹੋ। ਮੈਂ ਹਾਲਾਂਕਿ ਫੇਰ ਕਹਿ ਰਹੀ ਹਾਂ ਵੀ ਮਸਲਾ ਕੋਰਟ ਦੇ ਵਿੱਚ ਆ, ਦੂਜੇ ਪਾਸੇ ਪ੍ਰਸ਼ਾਸਨ ਦੀ ਇਹਦੇ ਤੇ ਰਿਪੋਰਟ ਜਿਹੜੀ ਪੈਂਡਿੰਗ ਸੀਗੀ। ਇਹ ਤਾਂ ਜਿਹੜੀ ਹੋ ਗਈ ਗੱਲ ਇੰਟਰਸਟ ਵਾਲੀ ਕਲੀਅਰ। ਉਸ ਤੋਂ ਬਾਅਦ ਆ ਜਾਂਦਾ ਕਿ MLA ਦੀ ਇੰਟਰਫੇਅਰੈਂਸ ਹੈ ਜੀ, MLA pressure ਬਣਾ ਕੇ ਜਿਹੜਾ ਕੰਮ ਕਰਾ ਰਹੀ ਆ। ਤਾਂ ਕੌਣ ਕਹਿੰਦਾ ਪ੍ਰੈਸ਼ਰ ਬਣਾਇਆ ਜਾ ਰਿਹਾ? ਪ੍ਰੈਸ਼ਰ ਤਾਂ ਜਿਹੜਾ ਸਾਡੇ ਤੇ ਬਣ ਰਿਹਾ, ਕਲੋਨੀ ਤੇ ਬਣ ਰਿਹਾ। ਇਹਨਾਂ ਨੂੰ ਆ ਕੇ ਇਹ ਅਫਸਰਾਂ ਕੋਲ ਵੀ, ਸਾਰਿਆਂ ਕੋਲ ਜਾਏ, SSP ਕੋਲ ਵੀ ਪੇਸ਼ ਹੋਇਆ ਏ, ਇਹ ਸਾਰਿਆਂ ਕੋਲ ਜਾਏ। ਦੋ ਕੋਰਟ ਦੇ ਵਿੱਚ ਕੇਸ ਗਏ ਸੀਗੇ, ਜਿਹੜਾ ਗਿਆਨ ਚੰਦ ਵਰਸਸ ਹਰਭਜਨ ਸਿੰਘ ਸੀਗਾ, ਉਹ ਸਟੇਟਸ ਕੋ ਤੇ ਸੀ।
ਹਾਂਜੀ,
ਉਹ ਕੋਰਟ ਦੇ ਵਿੱਚੋਂ ਕੇਸ ਵਾਪਸ ਕਰਾ ਲਿਆ ਗਿਆ ਪ੍ਰੈਸ਼ਰ ਦੇ ਨਾਲ, ਉਹ ਇਸ ਮਸਲੇ ਤੋਂ ਬਾਅਦ ਜਿਹੜਾ ਵਾਪਸ ਹੋ ਗਿਆ।
ਉਹ ਪ੍ਰੈਸ਼ਰ ਨਾਲ।
ਕੱਲਾ ਈਸ਼ਵਰ ਦੱਤ ਜੀ ਵਾਲਾ ਜਿਹੜਾ ਕੇਸ ਬਚ ਗਿਆ। ਉਸ ਤੋਂ ਬਾਅਦ ਪ੍ਰੈਸ਼ਰ ਜਿਹੜਾ ਬਣਿਆ ਉਹ ਪੁਲਿਸ ਪ੍ਰਸ਼ਾਸਨ ਤੇ ਬਣਾਇਆ ਜਾ ਰਿਹਾ। ਹੁਣ ਜਿਹੜੀ ਪ੍ਰਸ਼ਾਸਨ ਆ, ਪ੍ਰਸ਼ਾਸਨ ਨੇ ਤਾਂ ਫੈਕਟਸ ਦੇ ਜਿਹੜੀ ਗੱਲ ਕਰਨੀ ਆ ਕਿ ਹੁਣ ਪ੍ਰੈਸ਼ਰ ਬਣਾ ਕੇ ਵੀ SHO ਨੂੰ ਬਦਲ ਦਿਓ ਜੀ, ਪੁਲਿਸ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਵੀ ਤੂੰ ਅਸੀਂ ਸਾਡਾ ਵੀ SHO ਨੂੰ ਬਦਲੋ, ਨਹੀਂ ਅਸੀਂ ਅੱਗੇ ਪ੍ਰੋਟੈਸਟ ਕਰਾਂਗੇ, ਉਹਨਾਂ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ। ਤੇ ਜਿਹੜਾ ਇਹਨਾਂ ਵਾਲਾ ਕੇਸ ਆ, ਕੋਰਟ ਦੇ ਵਿੱਚ ਪ੍ਰੈਸ਼ਰ ਬਣਾਇਆ ਜਾ ਰਿਹਾ ਨੋ ਵਰਕ ਪਾ ਕੇ ਜੁਡੀਸ਼ਰੀ ਦੇ ਉੱਤੇ ਜਿਹੜਾ ਪ੍ਰੈਸ਼ਰ ਬਣਾਇਆ ਜਾ ਰਿਹਾ, ਉਹਨਾਂ ਨੂੰ ਨੋ ਵਰਕ ਦਾ ਪਾ ਕੇ ਜਿਹੜਾ ਹੜਤਾਲ ਦਾ ਕਰਕੇ ਉਹਨਾਂ ਤੇ ਪ੍ਰੈਸ਼ਰ ਬਣਾ ਲਿਆ ਜਾਂਦਾ। ਸੋ ਹਰ ਪਾਸੇ ਪ੍ਰਸ਼ਾਸਨ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ, ਜੁਡੀਸ਼ਰੀ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ। ਮੈਂ ਕਹਿੰਦੀ ਹਾਂ ਵੀ ਜੇ ਤੁਹਾਡਾ ਇੰਨਾ ਹੀ ਇੰਟਰਸਟ ਹੈ ਤੇ ਤੁਹਾਨੂੰ ਲੱਗਦਾ ਕਿ ਭਾਈ MLA, ਹੁਣ ਇਹਦੇ 'ਚ ਮੇਰਾ ਤਾਂ ਕੋਈ ਕਸੂਰ ਨਹੀਂ ਵੀ ਮੈਨੂੰ ਇੱਥੋਂ ਲੋਕਾਂ ਨੇ MLA ਬਣਾਤਾ। ਜੇ ਮੈਂ ਕੋਈ ਮੇਰੇ ਕੋਲ ਆ ਗਿਆ ਤੇ ਉਹਦੀ ਸੁਣਵਾਈ ਕਰਨ ਦੇ ਲਈ ਜੇ ਮੈਂ ਕਿਸੇ ਦੇ ਲਈ ਫੋਨ ਕੀਤਾ, ਹੱਕ 'ਚ ਨਹੀਂ ਕੀਤਾ, ਹਾਲਾਂਕਿ ਸਿਰਫ ਭੇਜਿਆ ਵੀ ਇਹਦਾ ਚੈੱਕ ਕਰ ਲਿਓ, ਤੇ ਤੁਸੀਂ ਕਹਿੰਦੇ ਹੋ ਕਿ MLA ਦਾ ਇੰਟਰਸਟ ਆ, ਤੇ ਫਿਰ ਤੁਹਾਡਾ ਇੰਟਰਸਟ ਜਾਂ ਤੁਹਾਡਾ ਪ੍ਰੈਸ਼ਰ, ਤੁਹਾਡੀ ਇੰਟਰਫੇਰੈਂਸ ਜਿਹੜੀ ਤੁਸੀਂ ਤਾਂ ਕੋਰਟ ਤੱਕ ਕਰ ਰਹੇ ਹੋ। ਜੇ ਤੁਹਾਨੂੰ ਯਕੀਨ ਹੀ ਨਹੀਂ ਹੈ, ਜੇ ਤੁਹਾਨੂੰ ਸੰਗਰੂਰ ਪ੍ਰਸ਼ਾਸਨ ਤੇ ਯਕੀਨ ਨਹੀਂ ਹੈਗਾ, ਤੁਹਾਨੂੰ ਉਰੇ ਕੋਰਟ ਦੇ ਵਿੱਚ ਕੋਰਟ 'ਚ ਮੈਟਰ ਚੱਲ ਰਿਹਾ, ਤੁਹਾਨੂੰ ਉੱਥੇ ਕੋਰਟ ਤੇ ਯਕੀਨ ਨਹੀਂ ਹੈਗਾ, ਤਾਂ ਭਾਈ ਉਰੋਂ ਫਿਰ ਮਸਲਾ ਤੁਸੀਂ ਹਰਿਆਣੇ 'ਚ ਲੈ ਜਾਓ, ਤੁਸੀਂ ਕੇਸ ਟਰਾਂਸਫਰ ਕਰਾ ਕੇ ਤੁਸੀਂ ਚੰਡੀਗੜ੍ਹ ਕੋਰਟ 'ਚ ਲੈ ਜਾਓ, ਉੱਥੇ ਲੈ ਜਾਓ, ਤੁਸੀਂ ਪ੍ਰਸ਼ਾਸਨਿਕ ਜਿਹੜਾ ਜ਼ਿਲ੍ਹਾ ਬਦਲ ਕੇ ਕਰਾ ਲਓ, ਮੈਂ ਕਹਿੰਦੀ ਹਰਿਆਣੇ ਦੇ ਪ੍ਰਸ਼ਾਸਨ ਤੋਂ ਕਰਾ ਲਓ। ਤੁਸੀਂ ਜਿੱਥੇ ਲਿਜਾਣਾ ਚਾਹੁੰਦੇ ਹੋ ਇਹਨੂੰ ਮਸਲੇ ਨੂੰ ਉੱਥੇ ਲਿਜਾ ਕੇ ਤੁਸੀਂ ਇਹਦੀ ਜਿਹੜੀ ਇਨਕੁਆਇਰੀ ਕਰਾ ਲਓ। ਤੁਹਾਡਾ ਪੱਖ ਸਹੀ ਹੋਊਗਾ, ਜਿਹਦਾ ਪੱਖ ਸਹੀ ਹੋਊਗਾ, ਜੇ ਉਹਨਾਂ ਨੂੰ ਰਸਤਾ ਬਣਦਾ ਹੋਊਗਾ ਤਾਂ ਉਹ ਰਸਤਾ ਲੈ ਲੈਣਗੇ, ਨਹੀਂ ਰਸਤਾ ਬਣਦਾ ਹੋਊਗਾ ਤਾਂ ਨਹੀਂ, ਤਾਂ ਆਪਾਂ ਕੋਰਟ ਤੇ ਛੱਡ ਦਈਏ। ਹਾਂ, ਜੇ ਤੁਸੀਂ ਕਹਿੰਦੇ ਹੋ ਵੀ ਆਪਾਂ ਬੈਠ ਕੇ ਨਿਬੜ ਲਈਏ, ਉਹ ਮੈਂ ਪਹਿਲਾਂ ਹੀ ਬੇਨਤੀ ਕੀਤੀ ਸੀ ਉਹਨਾਂ ਨੂੰ ਕਿ ਜੀ ਮੁਹੱਲੇ ਵਾਲੀ ਕਮੇਟੀ ਹੈਗੀ ਆ, ਇੱਧਰੋਂ ਤੁਸੀਂ ਬਾਰ ਐਸੋਸੀਏਸ਼ਨ ਦੇ ਹੈਗੇ ਹੋ ਤੇ ਤੁਸੀਂ ਬੈਠ ਕੇ ਇਹਨਾਂ ਨੂੰ ਨਿਬੇੜ ਦਿਓ। ਤੇ ਉਹ ਮੈਨੂੰ ਕਹੀ ਜਾਂਦੇ ਨੇ ਕਿ ਤੁਸੀਂ ਬੈਠੋ ਜੀ। ਹੁਣ ਮੈਂ ਅੱਜ ਉੱਥੇ ਜਾ ਕੇ ਉਹਨਾਂ ਦੇ ਨਾਲ ਬੈਠ ਲਵਾਂ, ਤੇ ਜਿਸ ਤਰੀਕੇ ਦਾ ਉਹਨਾਂ ਦਾ ਰਵੱਈਆ ਰਿਹਾ ਪਿਛਲੇ ਦਿਨੀ, ਤੇ ਜੇ ਮੈਂ ਉਹਨਾਂ ਨੂੰ ਮਿਲ ਵੀ ਲੈਂਦੀ ਤਾਂ ਜਿਸ ਤਰੀਕੇ ਨਾਲ ਵਕੀਲਾਂ ਨੇ ਆ ਕੇ ਉਰੇ ਦੁਬਾਰਾ ਕੰਧ ਨੂੰ ਢਾਹਿਆ, ਤੇ ਮੁਹੱਲੇ ਵਾਲਿਆਂ ਨੇ ਕਹਿਣਾ ਸੀ ਜੀ MLA ਤਾਂ ਉੱਧਰਲੇ ਪਾਸੇ ਖੜ ਗਈ ਤੇ ਸਾਡਾ ਪੱਖ ਨਹੀਂ ਸੁਣਿਆ ਹੈਗਾ। ਸੋ ਜਿਹੜੇ ਇੱਕ ਪਾਸੇ ਤੁਸੀਂ ਕਿਸੇ ਦੇ ਲਈ ਕਹਿ ਤਾ ਤੇ ਦੂਜੀ ਧਿਰ ਨੂੰ ਤੁਸੀਂ ਕਹਿ ਰਹੇ ਹੋ ਕਿ ਭਾਈ ਇਹਨੂੰ ਬੈਠ ਕੇ ਨਿਬੜ ਲਓ। ਸੋ ਇਹ ਸਰਾਸਰ ਜਿਹੜੀ ਰਾਜਨੀਤੀ ਹੈ ਜਿਹੜੀ ਉਹ ਹੋ ਰਹੀ ਹੈ। ਉਹਨਾਂ ਦੇ ਪਿੱਛੇ ਕੌਣ ਬੋਲਦਾ ਹੈ, ਕਿਹੜੇ ਸਿਆਸੀ ਪਾਰਟੀਆਂ ਨੇ, ਕਿਹੜੇ ਸਿਆਸੀ ਲੀਡਰ ਨੇ ਜਿਹੜੇ ਉਹਨਾਂ ਦੇ ਪਿੱਛੇ ਇਸ ਇਲੈਕਸ਼ਨ ਜਿਹੜੇ ਇਸ ਮੁੱਦੇ ਦੇ ਪਿੱਛੇ ਬੈਠੇ ਨੇ, ਉਹਨਾਂ ਚੀਜ਼ਾਂ 'ਚ ਮੈਂ ਜਾਣਾ ਨਹੀਂ ਚਾਹੁੰਦੀ। ਲੋਕ ਮੇਰੇ ਮੁਹੱਲੇ ਦੇ ਵੀ ਜਾਣਦੇ ਨੇ ਤੇ ਮੇਰੇ ਸ਼ਹਿਰ ਤੇ ਮੇਰੇ ਇਲਾਕੇ ਦੇ ਲੋਕ ਵੀ ਜਾਣਦੇ ਨੇ। ਸੋ ਇੱਕ ਨਿੱਜੀ ਪਲਾਟ ਦੇ ਮਸਲੇ ਨੂੰ ਲੈ ਕੇ, ਇੱਕ ਨਿੱਜੀ ਪਲਾਟ ਦੇ ਰਸਤੇ ਦੇ ਮਸਲੇ ਨੂੰ ਲੈ ਕੇ MLA versus bar association ਬਣਾ ਦੇਣਾ, ਇਹ ਸਰਾਸਰ ਜਿਹੜਾ ਗਲਤ ਹੈ। ਔਰ ਮੈਂ ਬਾਰ ਦੀ ਮੈਂਬਰ ਹੋਣ ਦੇ ਨਾਤੇ, ਇਸ ਹਲਕੇ ਦੀ ਨੁਮਾਇੰਦਗੀ ਕਰਨ ਦੇ ਨਾਤੇ ਮੈਂ ਜਿਹੜੀ ਬਾਰ ਐਸੋਸੀਏਸ਼ਨ ਦਾ ਸੰਗਰੂਰ ਦਾ ਮੈਂ ਸਤਿਕਾਰ ਕਰਦੀ ਹਾਂ, ਮੈਂ ਸਾਰੇ ਵਕੀਲਾਂ ਦਾ ਸਤਿਕਾਰ ਕਰਦੀ ਹਾਂ, ਸਾਰੇ ਭਰਾਵਾਂ ਦਾ ਸਤਿਕਾਰ ਕਰਦੀ ਹਾਂ। ਔਰ ਮੈਂ ਬਾਰ ਦੇ ਵਿੱਚ ਪਹਿਲੀ ਮੈਂਬਰ ਹਾਂ, ਜਾਂ ਕਹਿ ਲਈਏ ਕਿ ਪੋਲੀਟੀਕਲ ਪੋਸਟ ਦੇ ਉੱਤੇ ਕੋਈ MLA ਜਿਹੜਾ ਅੱਜ ਤੱਕ ਇਸ ਇਲਾਕੇ 'ਚੋਂ ਬਣਿਆ, ਜ਼ਿਲ੍ਹੇ 'ਚੋਂ ਬਣਿਆ, ਜਿਹਨੇ ਸਭ ਤੋਂ ਵੱਧ ਫੰਡ ਨੇ ਜਿਹੜੇ ਬਾਰ ਐਸੋਸੀਏਸ਼ਨ ਨੂੰ ਆਪਣੇ ਕੋਟੇ ਦੇ ਵਿੱਚੋਂ ਦਿੱਤੇ ਹੋਣ। ਸੋ ਮੈਂ 50-55 ਲੱਖ ਰੁਪਈਆ ਜਦੋਂ ਮੇਰੇ ਕੋਲ ਡਿਮਾਂਡ ਆਈ ਆ ਤੇ ਮੈਂ ਗ੍ਰਾਂਟ ਉਹਨਾਂ ਨੂੰ ਦਿੱਤੀ ਆ, ਮੈਂ ਸਤਿਕਾਰ ਦੇ ਲਈ ਦਿੱਤੀ ਆ, ਕਿਉਂਕਿ ਮੈਂ ਇੱਕ ਵਕੀਲ, ਜਿਹੜੀ ਵਕੀਲ ਆ ਤੇ ਮੈਂ ਬਾਰ ਦੀ ਮੈਂਬਰ ਆ।
ਮੈਮ, ਜਿਹੜਾ ਇਹ ਤੁਹਾਡਾ ਪਲਾਟ ਹੈ, ਜਿਸ ਪਲਾਟ ਦਾ ਰੌਲਾ ਹੈਗਾ, ਕੀ ਇਹ ਕਲੋਨੀ ਦਾ ਹਿੱਸਾ ਹੈਗਾ ਜਿਹੜੀ ਦੀਵਾਰ ਕੱਢੀ ਗਈ ਆ, ਜਾਂ ਇਹ ਕਲੀਅਰ ਕਰਿਓ।
ਇਹਦੇ ਤੇ ਅਸੀਂ ਜਿਹੜੀ, ਕਿਉਂਕਿ ਜਦੋਂ ADC ਸਾਹਿਬ ਨੇ ਉਹਨੂੰ ਜਿਹੜੀ ਸੀਗੀ ਇਹਨਾਂ ਦੀ ਕੰਪਲੇਂਟ, ਉਹਨੂੰ ਨੀਚੇ ਭੇਜਿਆ ਕਿ ਆਪਾਂ, ਕਿਉਂਕਿ ਜਾਂ ਤਾਂ ਉਹਨੂੰ ਨਗਰ ਕੌਂਸਲ ਵੈਰੀਫਾਈ ਕਰੂਗੀ ਜਾਂ ਰੈਵਨਿਊ ਡਿਪਾਰਟਮੈਂਟ ਵੈਰੀਫਾਈ ਕਰੂਗਾ। ਨਗਰ ਕੌਂਸਲ ਦੇ ਰਿਕਾਰਡ 'ਚ ਇਹ ਕਲੋਨੀ ਹੈ ਨਹੀਂ, ਕਿਉਂਕਿ ਇਹ ਜਿਹੜੀ ਹੈਗੀ ਆ ਨਾਜਾਇਜ਼ ਕਲੋਨੀ ਆ, ਇਲੀਗਲ ਕਲੋਨੀ ਹੈਗੀ ਆ, ਨਗਰ ਕੌਂਸਲ ਦੇ ਉਹਦੇ 'ਚ ਹੈ ਨਹੀਂ। ਉਹਨਾਂ ਨੇ ਜਿਹੜਾ ਰਿਪੋਰਟ ਆ ਰੈਵਨਿਊ ਤੋਂ ਲਈ ਆ। ਸੋ ਰੈਵਨਿਊ ਦੀ ਜਿਹੜੀ ਰਿਪੋਰਟ ਹੈ, ਤਹਿਸੀਲਦਾਰ ਦੀ ਜਿਹੜੀ ਰਿਪੋਰਟ ਹੈ, ਉਹਦੇ 'ਚ ਉਹਨਾਂ ਨੇ ਜਿਹੜਾ ਲਿਖ ਕੇ ਭੇਜਿਆ ਕਿ ਮਾਲ ਰਿਕਾਰਡ ਵਿੱਚ ਇਸ ਗਲੀ 7 ਨੰਬਰ ਨੂੰ ਕੋਈ ਰਸਤਾ ਜਿਹੜਾ ਉਹ ਨਹੀਂ ਲੱਗਦਾ ਹੈਗਾ। ਮੈਂ ਕਹਿੰਦੀ ਹਾਂ ਇਹ ਪ੍ਰਸ਼ਾਸਨ ਦੀ ਰਿਪੋਰਟ ਆ, ਇਹੀ ਰਿਪੋਰਟ ਜੇ ਉਹਨਾਂ ਨੂੰ ਫੇਰ ਕਹਿਣਗੇ ਵੀ MLA ਨੇ ਫੇਰ ਪ੍ਰਸ਼ਾਸਨ ਤੇ ਦਬਾਅ ਬਣਾਇਆ ਜੀ, ਆਹ ਬਣਾਇਆ, ਮੈਂ ਕਹਿੰਦੀ ਕਿਤੋਂ ਹੋਰ ਇਨਕੁਆਇਰੀ ਕਰਾ ਲਓ ਭਾਈ, ਜ਼ਿਲ੍ਹਾ ਬਦਲ ਕੇ ਇਨਕੁਆਇਰੀ ਕਰਾ ਲਓ ਭਾਈ, ਤੁਸੀਂ ਜਿੱਥੇ ਤੁਹਾਨੂੰ ਯਕੀਨ ਆ ਤੁਸੀਂ ਉਹ ਤੇ ਕਰਾ ਲਓ। ਸੋ ਮੈਂ ਤਾਂ ਲੋਕਾਂ ਨੇ ਮੈਨੂੰ ਜਿਤਾਇਆ, ਮੇਰਾ ਫਰਜ਼ ਬਣਦਾ ਹਰੇਕ ਦਾ ਪੱਖ ਸੁਣਨ ਦਾ। ਮੈਨੂੰ ਕੋਰਟ ਤੇ ਵੀ ਯਕੀਨ ਆ ਤੇ ਮੈਨੂੰ ਲਾਅ ਤੇ ਜੁਡੀਸ਼ਰੀ ਤੇ ਮੈਨੂੰ ਯਕੀਨ ਆ ਕਿ ਇਸ ਦੇ ਵਿੱਚ ਜੋ ਕੋਰਟ ਦਾ ਫੈਸਲਾ ਹੋਊਗਾ ਉਹ ਅਸੀਂ ਸਾਰੇ ਮੰਨਾਂਗੇ।